ਠੰਡੇ ਮਿੱਠੇ ਜਲ ਦੀ ਲੱਗੀ ਏ ਛਬੀਲ ਔਰ ਪਾਰਕ ਦੇ ਵਿੱਚ ਬੈਠੀਆਂ ਸੰਗਤਾਂ। ਇਹ ਤਸਵੀਰਾਂ ਤਹਿਸੀਲ ਪਾਰਕ ਸਮਾਣਾ ਦੀਆਂ ਹਨ, ਜਿੱਥੇ ਕਿ ਪਿਛਲੇ 1 ਸਾਲ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਉੱਪਰ ਚੜ੍ਹੇ ਹੋਏ ਹਨ ਔਰ ਅੱਜ 12 ਅਕਤੂਬਰ ਨੂੰ ਪੂਰਾ 1 ਸਾਲ ਹੋ ਗਿਆ ਹੈ ਔਰ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ, ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸਟੇਜ ਦੇ ਉੱਪਰ ਸਾਬਕਾ ਮੰਤਰੀ ਪੰਜਾਬ ਸੁਰਜੀਤ ਸਿੰਘ ਰੱਖੜਾ ਜੀ ਵੀ ਹੁਣੇ ਹੁਣੇ ਸੰਬੋਧਨ ਕਰਕੇ ਗਏ ਆ। ਸੋ ਆਪਾਂ ਹੋਰ ਵੀ ਇੱਥੇ ਜਿਹੜੇ ਆਏ ਨੇ ਬਾਹਰੋਂ ਆਗੂ ਸਾਹਿਬਾਨ, ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਦੇ ਕੁਛ ਆਗੂ ਵੀ ਆਏ ਨੇ, ਆਪਾਂ ਉਹਨਾਂ ਨੂੰ ਵੀ ਸੁਣਾਂਗੇ, ਹੋਰ ਵੀ ਆਪਾਂ ਵਿਚਾਰ ਵਟਾਂਦਰਾ ਸਰਵਣ ਕਰਾਂਗੇ। ਸਟੇਜ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜਾ ਕਿ ਭਾਈ ਗੁਰਜੀਤ ਸਿੰਘ ਖਾਲਸਾ, ਉਹਨਾਂ ਦੇ ਮਾਤਾ ਜੀ ਵੀ ਇਸ ਸਟੇਜ ਦੇ ਉੱਪਰ ਬੈਠੇ ਹੋਏ ਨੇ। ਹੋਰ ਵੀ ਬਹੁਤ ਸਾਰੀਆਂ ਸੰਗਤਾਂ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਤਸਵੀਰਾਂ ਟਾਵਰ ਮੋਰਚਾ ਸਮਾਣੇ ਦੀਆਂ, ਜਿੱਥੇ ਕਿ ਇਸ ਮੋਰਚੇ ਨੂੰ ਲਗਭਗ ਅੱਜ 1 ਸਾਲ ਪੂਰਾ ਹੋ ਗਿਆ ਹੈ ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ।
100% ਉਮੀਦ ਹੈ ਕਿ ਸਰਕਾਰਾਂ ਨੂੰ ਝੁਕਣਾ ਪੈਣਾ, ਇਹ ਕਾਨੂੰਨ ਬਣਾਉਣਾ ਪੈਂਦਾ ਹੈ। ਆਹ ਜਾਇਜ਼ ਗੱਲ ਹੈ, ਕੋਈ ਨਜਾਇਜ਼ ਗੱਲ ਨਹੀਂ ਹੈ। ਸੋ ਮੈਂ ਸਾਰਿਆਂ ਨੂੰ ਇੱਕੋ ਹੀ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ
ਹੁਣ ਮੈਂ ਬੇਨਤੀ ਕਰਦਾ ਸਰਦਾਰ ਅਵਤਾਰ ਸਿੰਘ ਜੀ ਫੱਕਰ ਸਰ, ਪ੍ਰਧਾਨ ਸਾਬਕਾ ਸੈਨਿਕ ਭਲਾਈ ਵਿੰਗ ਅਤੇ ਜੀਓਜੀ ਪੰਜਾਬ।
ਅੱਜ ਸਮਾਣੇ ਦੀ ਧਰਤੀ ਤੇ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਸਾਬਕਾ ਫੌਜੀਆਂ ਦੀਆਂ ਯੂਨੀਅਨਾਂ, ਤਾਂ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਔਰ ਮੇਰੀਆਂ ਬੀਬੀਆਂ ਮਾਤਾਵਾਂ, ਮੈਂ ਫਰਜ਼ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇੱਥੇ ਸਾਨੂੰ ਆਉਂਦਿਆਂ ਨੂੰ ਕਾਫੀ ਚਿਰ ਹੋ ਗਿਆ। ਇੱਥੋਂ ਆਸੇ-ਪਾਸੇ ਦੇ ਪਿੰਡਾਂ ਦੇ ਵਸਨੀਕ ਹੈ, ਉਹਨਾਂ ਦੇ ਨਾਲ ਵੀ ਮੇਰੀ ਬਹੁਤ ਵੱਡੀ ਨਾਰਾਜ਼ਗੀ ਹੈ, ਮੇਰੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ। ਇੱਥੋਂ ਦੇ ਸਿੱਖ ਆ ਜਿਹੜੇ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ? ਜਿਹੜੇ ਹਿੰਦੂ ਵੀਰ ਆ, ਉਹ ਗੀਤਾ ਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ? ਸਾਡੇ ਮੁਸਲਮਾਨ ਭਾਈਚਾਰਾ ਬੈਠਾ, ਉਹ ਕੁਰਾਨ ਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ? ਸਾਡਾ ਈਸਾਈ ਭਾਈਚਾਰਾ ਬੈਠਾ ਹੈ, ਉਹ ਬਾਈਬਲ ਨੂੰ ਪਿਆਰ ਕਰਦਾ ਕਿ ਨਹੀਂ ਕਰਦਾ?
ਵੀਰੋ, ਕਿ ਪੰਜਾਬ ਪੂਰੇ ਹਿੰਦੁਸਤਾਨ ਦੀ, ਪੂਰੇ ਵਰਲਡ ਦੀ ਇੱਕ ਕਰੀਮ ਹੈ। ਇੱਥੇ ਹਰ ਤਰ੍ਹਾਂ ਦੇ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ। ਤੁਸੀਂ ਲੋਕ ਵੀਰੋ ਰਜਾਈਆਂ ਲੈ ਕੇ ਸੌਂਦੇ ਰਹੇ ਆ ਤੇ ਉਹ 12-12 ਘੰਟੇ ਬਾਰਡਰ ਤੇ ਡਿਊਟੀ ਕਰਦਾ ਸੀਗਾ। ਜੋ ਆਪਦੇ ਪਰਿਵਾਰ ਦੇ ਵਿੱਚ ਆ ਕੇ ਸੁੱਖ ਸਹੂਲਤਾਂ ਲੈਣ ਦਾ ਉਹਦਾ ਟਾਈਮ ਆਇਆ, ਤਾਂ ਸਾਡੀਆਂ ਸਰਕਾਰਾਂ ਤੇ ਜਿਹੜੀਆਂ ਬੇਸਰਕਾਰਾਂ ਹਨ, ਇੱਥੇ ਸਾਡੇ ਮੰਤਰੀ ਰਹੇ ਬੈਠੇ ਆ, ਉਹ ਲੋਕ ਵੀ ਬੈਠੇ ਆ, ਇੱਥੇ ਵੱਡੀਆਂ ਵੱਡੀਆਂ ਸੰਸਥਾਵਾਂ, ਸਰਕਾਰਾਂ ਕਮੇਟੀ ਬਣਾਉਂਦੀਆਂ ਕੰਮ ਨੂੰ ਡਿਲੇ ਕਰਨ ਵਾਸਤੇ। ਸਾਡੇ ਪੰਜਾਬ ਦੇ ਮੁੱਖ ਮੰਤਰੀ, ਜਿਹਦੇ ਸਿਰ ਦੇ ਉੱਤੇ ਜੂੰ ਨਹੀਂ ਸਰਕਦੀ, ਉਹਨੂੰ ਕੋਈ ਮੰਗ ਪੱਤਰ ਦੇ ਦਿਓ, ਉਹਦੇ ਜਾ ਕੇ ਬੰਦਾ ਪੇਸ਼ ਹੋ ਜੇ, ਉਹ ਤੁਹਾਡੇ ਪੁੱਤ ਪੋਤਰਿਆਂ ਦਾ ਪਿੱਛੋਂ ਖੋਲ੍ਹ ਕੇ ਤੁਹਾਨੂੰ ਗੱਲਾਂ ਸੁਣਾਉਣ ਲੱਗ ਜਾਂਦਾ। ਤੁਹਾਡੀ ਬੱਕਰੀ ਨੇ ਦੋ ਮੇਮਣੇ ਦਿੱਤੇ ਆ, ਤੁਹਾਡੀ ਕੁੱਤੀ ਦੇ ਕੰਨ ਖੜ੍ਹੇ ਆ। ਵੀ ਉਹ ਮੁੱਖ ਮੰਤਰੀ ਇਹੋ ਜਿਹੀਆਂ ਗੱਲਾਂ ਕਰਦਾ ਸਟੇਜ ਤੇ ਖੜ੍ਹ ਕੇ, ਇਹੋ ਜਿਹੀਆਂ ਵਿਧਾਨ ਸਭਾ ਦੇ ਵਿੱਚ ਗੱਲਾਂ ਕਰਦਾ। ਜੇ ਕੋਈ ਫਰਿਆਦ ਰੱਖਦਾ ਹੈ, ਆਪਦੀ ਮਜਬੂਰੀ ਲੈ ਕੇ ਜਾਂਦਾ ਹੈ, ਜਾਂ ਵਿਰੋਧੀ ਧਿਰੇ ਦਾ ਬੰਦਾ ਕੋਈ ਪੁਆਇੰਟ ਉਠਾਉਂਦਾ ਹੈ, ਨਹਿਰਾਂ ਦਾ, ਪਾਣੀ ਦਾ, ਸਾਡੇ ਝੋਨੇ ਦੇ ਵਿਕਣ ਦਾ ਮੁੱਦਾ ਉਠਾਉਂਦਾ ਹੈ, ਤੇ ਵੀਰੋ, ਉਹਦੇ ਤੇ ਮੁੱਖ ਮੰਤਰੀ ਨੂੰ ਗੰਭੀਰ ਹੋ ਕੇ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ।